ਵਿਕਟੋਰੀਆ ਪਬਲਿਕ ਸਕੂਲ ਲਹਿਰਾ ਵਿਖੇ ਰੋਟਰੀ ਕਲੱਬ ਅਹਿਮਦਗੜ੍ਹ ਵੱਲੋਂ ਕੈਂਸਰ ਜਾਗਰੂਕਤਾ ਮੁਹਿੰਮ ਦਾ ਆਯੋਜਨ ਕੀਤਾ ਗਿਆ। ਇਸ ਮਹੱਤਵਪੂਰਨ ਸੈਮੀਨਾਰ ਵਿੱਚ ਕੈਂਸਰ ਅਵੇਅਰਨੈਸ ਕਮੇਟੀ ਡਿਸਟ੍ਰਿਕਟ ਤਿੰਨ ਜ਼ੀਰੋ ਨੌਂ ਜ਼ੀਰੋ ਦੇ ਐਡਵਾਈਜ਼ਰ ਅਤੇ ਰੋਟਰੀ ਕਲੱਬ ਮਲੇਰਕੋਟਲਾ ਦੇ ਪ੍ਰਧਾਨ, ਟ੍ਰਿਪਲ ਐਮਡੀ ਅਤੇ ਪੀਐਚਡੀ, ਹੋਮਿਓਪੈਥੀ ਦੀ ਦੁਨੀਆ ਦੇ ਵਿੱਚ ਸਭ ਤੋਂ ਉੱਚੀ ਡਿਗਰੀ ਰੱਖਣ ਵਾਲੇ ਹੋਮਿਓਪੈਥੀ ਵਿਦਵਾਨ ਰੋਟੇਰੀਅਨ ਡਾਕਟਰ ਤਨਵੀਰ ਹੁਸੈਨ ਮੁੱਖ ਪ੍ਰਵਕਤਾ ਵਜੋਂ ਪੁੱਜੇ। ਸਕੂਲ ਪਹੁੰਚਣ ਤੇ ਵਿਸ਼ੇਸ਼ ਮਹਿਮਾਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਰੋਟਰੀ ਕਲੱਬ ਅਹਿਮਦਗੜ੍ਹ ਦੇ ਪ੍ਰਧਾਨ ਅਤੇ ਵਿਕਟੋਰੀਆ ਪਬਲਿਕ ਸਕੂਲ ਲਹਿਰਾ ਦੇ ਪ੍ਰਿੰਸੀਪਲ ਵਿਪਨ ਸੇਠੀ ਨੇ ਡਾਕਟਰ ਤਨਵੀਰ ਹੁਸੈਨ ਅਤੇ ਡਾਕਟਰ ਇਕਬਾਲ ਮੁਹੰਮਦ, ਸਕੱਤਰ ਰੋਟਰੀ ਕਲੱਬ ਮਲੇਰਕੋਟਲਾ, ਚੇਅਰਮੈਨ ਰੋਟਰੀ ਕਲੱਬ ਅਹਿਮਦਗੜ੍ਹ ਮਹੇਸ਼ ਸ਼ਰਮਾ, ਸਕੂਲ ਦੇ ਚੇਅਰਮੈਨ ਅਤੇ ਅਸਿਸਟੈਂਟ ਗਵਰਨਰ ਪ੍ਰੋਫੈਸਰ ਐਸਪੀ ਸੋਫਤ, ਐਮਡੀ ਸਪਨਾ ਟੰਡ, ਗੁੱਡ ਮਾਰਨਿੰਗ ਕਲੱਬ ਦੇ ਪ੍ਰਧਾਨ ਅਮਰੀਕ ਸਿੰਘ ਫਰਬਾਹ, ਸੀਨੀਅਰ ਵਾਈਸ ਪ੍ਰਧਾਨ ਸੰਜੀਵ ਬਤਰਾ, ਪੂਰਵ ਕੌਂਸਲ ਪ੍ਰਧਾਨ ਜਤਿੰਦਰ ਭੋਲਾ, ਰੋਟੇਰੀਅਨ ਹਰਮੇਲ ਸਿੰਘ, ਮੋਹਨ ਲਾਲ, ਜਗਦੇਵ ਸਿੰਘ ਬੋਪਾਰਾਏ ਤੇ ਮਾਸਟਰ ਨਿਰਮਲ ਸਿੰਘ ਸਮੇਤ ਕਈ ਮਾਣਯੋਗ ਸ਼ਖਸੀਅਤਾਂ ਦਾ ਰਸਮੀ ਸਵਾਗਤ ਕੀਤਾ ਅਤੇ ਇਸ ਅਵੇਅਰਨੈਸ ਪ੍ਰੋਗਰਾਮ ਵਿੱਚ ਪਹੁੰਚਣ ਤੇ ਨਿੱਘਾ ਸਤਿਕਾਰ ਪ੍ਰਗਟ ਕੀਤਾ ਗਿਆ। ਰੋਟਰੀ ਕਲੱਬ ਵੱਲੋਂ ਸਕੂਲ ਪ੍ਰਾਂਗਣ ਵਿੱਚ ਕੈਂਸਰ ਜਾਗਰੂਕਤਾ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਦਿਆਰਥੀਆਂ, ਅਧਿਆਪਕਾਂ ਅਤੇ ਪ੍ਰਬੰਧਕਾਂ ਨੇ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ। ਸਕੂਲ ਦੇ ਵਿਦਿਆਰਥੀਆਂ, ਸਟਾਫ ਤੇ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ।
Good morning to one and all. Madam has just informed you about the Doctor Saab. Being a president of uh, Rotary Club Ahmedgarh and uh, principal of uh, Victoria Public School, I formally welcome Doctor Tanveer Hussain and uh, Mister Iqbal, who is the secretary of uh, Malerkotla, Rotary Club Malerkotla. Doctor Saab is the president of uh, Rotary Club Malerkotla. Now I welcome Chairman Doctor S P Sofaji, Chairman of the school, Chairman of the Mo- Good Morning Club, and Assistant Governor of Rotary Club Ahmedgarh and uh, Malerkotla.
Programme ਦੀ ਸ਼ੁਰੂਆਤ ਕਰਦੇ ਹੋਏ ਰੋਟੇਰੀਅਨ ਮਹੇਸ਼ ਸ਼ਰਮਾ ਨੇ ਆਪਣੇ ਸੰਬੋਧਨ ਦੌਰਾਨ ਸਿਹਤਮੰਦ ਜੀਵਨ ਸ਼ੈਲੀ ਦੀ ਮਹੱਤਤਾ ਤੇ ਜ਼ੋਰ ਦਿੰਦਿਆਂ ਕਿਹਾ ਕਿ ਤਾਜ਼ੇ ਫਲ ਅਤੇ ਸਬਜ਼ੀਆਂ ਦਾ ਨਿੱਤ ਪ੍ਰਯੋਗ ਸਰੀਰ ਨੂੰ ਕਈ ਗੰਭੀਰ ਬਿਮਾਰੀਆਂ ਤੋਂ ਬਚਾਉਂਦਾ ਹੈ।
ਮੁੱਖ ਪ੍ਰਵਕਤਾ ਡਾਕਟਰ ਤਨਵੀਰ ਹੁਸੈਨ ਨੇ ਕੈਂਸਰ ਦੇ ਕਾਰਨਾਂ, ਲੱਛਣਾਂ ਅਤੇ ਰੋਕਥਾਮ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ। ਉਹਨਾਂ ਨੇ ਸਪਸ਼ਟ ਕੀਤਾ ਕਿ ਕੈਂਸਰ ਉਹ ਬਿਮਾਰੀ ਹੈ ਜਿਸ ਵਿੱਚ ਸੈੱਲ ਬੇਕਾਬੂ ਤਰੀਕੇ ਦੇ ਨਾਲ ਵੱਧ ਕੇ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਗੰਢ ਬਣਾਉਣ ਲੱਗਦੇ ਹਨ। ਤੰਬਾਕੂ, ਸ਼ਰਾਬ, ਗਲਤ ਖੁਰਾਕ, ਪ੍ਰਦੂਸ਼ਣ ਅਤੇ ਕਸਰਤ ਦੀ ਘਾਟ ਇਸ ਦੇ ਮੁੱਖ ਕਾਰਨ ਹਨ। ਡਾਕਟਰ ਹੁਸੈਨ ਨੇ ਇਹ ਵੀ ਦੱਸਿਆ ਕਿ ਸ਼ੁਰੂਆਤੀ ਲੱਛਣਾਂ ਜਿਵੇਂ ਕਿ ਬੇਵਜ੍ਹਾ ਵਜ਼ਨ ਘਟਣਾ, ਲੰਬੀ ਖੰਘ, ਗੰਢਾਂ ਦਾ ਬਣਨਾ ਜਾਂ ਅਸਧਾਰਨ ਰੂਪ ਵਗਣ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਸਰੀਰ ਦੀ ਸਮੇਂ-ਸਮੇਂ ਸਿਰ ਜਾਂਚ ਕਰਵਾਉਣੀ ਚਾਹੀਦੀ ਹੈ, ਜਿਵੇਂ ਮੈਮੋਗ੍ਰਾਫੀ, ਪੈਪ ਸਮੀਅਰ, ਬਲੱਡ ਟੈਸਟ ਅਤੇ ਬਾਇਓਪਸੀ ਨਾਲ ਇਸ ਬਿਮਾਰੀ ਨੂੰ ਸ਼ੁਰੂਆਤ ਵਿੱਚ ਹੀ ਪਕੜਿਆ ਜਾ ਸਕਦਾ ਹੈ ਤੇ ਇਸ ਦਾ ਇਲਾਜ ਕੀਤਾ ਜਾ ਸਕਦਾ ਹੈ। ਸਕੂਲ ਦੇ ਐਮਡੀ ਸਪਨਾ ਢੰਡ ਨੇ ਵੀ ਵਿਦਿਆਰਥੀਆਂ ਨੂੰ ਸਿਹਤਮੰਦ ਆਦਤਾਂ ਅਪਣਾਉਣ ਲਈ ਪ੍ਰੇਰਿਤ ਕੀਤਾ। ਡਿਸਟ੍ਰਿਕਟ ਤਿੰਨ ਜ਼ੀਰੋ ਨੌਂ ਜ਼ੀਰੋ ਦੇ ਅਸਿਸਟੈਂਟ ਗਵਰਨਰ ਪ੍ਰੋਫੈਸਰ ਸੋਫਤ ਨੇ ਇਸ ਤਰ੍ਹਾਂ ਦੇ ਸਮਾਗਮਾਂ ਨੂੰ ਲਗਾਤਾਰ ਕਰਵਾਉਣ ਦੀ ਲੋੜ ਤੇ ਜ਼ੋਰ ਦਿੱਤਾ। ਸਮਾਰੋਹ ਦੇ ਅੰਤ ਵਿੱਚ ਮਹਿਮਾਨਾਂ ਅਤੇ ਮੁੱਖ ਵਕਤਾ ਦਾ ਸਨਮਾਨ ਕੀਤਾ ਗਿਆ।
ਸਰ, ਗੱਲ ਇਹ ਹੈ ਕਿ ਜਿਹੜਾ ਸਾਡਾ ਪੰਜਾਬ ਹੈ, ਇਸ ਟਾਈਮ ਕੈਂਸਰ ਦੇ ਲਈ ਇੱਕ ਕੈਪੀਟਲ ਬਣਦਾ ਜਾ ਰਿਹਾ ਹੈ। ਬਹੁਤ ਸਾਰੇ ਪੇਸ਼ੈਂਟ ਸਾਡੇ ਜਿਹੜੇ ਹੁਣ ਆ ਰਹੇ ਨੇ, ਉਹ ਕੈਂਸਰ ਦੇ ਨਾਲ ਪੀੜਤ ਹੋ ਕੇ ਆ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ ਕਿ ਕੈਂਸਰ ਤੋਂ ਕਿੱਦਾਂ ਬਚਿਆ ਜਾ ਸਕਦਾ, ਜੇ ਅਸੀਂ ਉਹ ਚੀਜ਼ਾਂ ਨੂੰ ਲੋਕਾਂ ਤੱਕ ਲੈ ਕੇ ਜਾਈਏ ਕਿ ਆਹ ਪ੍ਰੀਵੈਂਟਿਵ ਮੈਯਰਸ ਨੇ, ਅਸੀਂ ਆਹ ਚੀਜ਼ਾਂ ਅਗਰ ਬਚਾਅ ਕਰਾਂਗੇ ਤਾਂ ਅਸੀਂ ਆਪਣੇ ਆਪ ਨੂੰ ਕੈਂਸਰ ਤੋਂ ਦੂਰ ਰੱਖ ਸਕਦੇ ਹਾਂ। ਅਸੀਂ ਉਸ ਦੇ ਤਹਿਤ ਇੱਕ ਪ੍ਰੋਜੈਕਟ ਲੈ ਕੇ ਚੱਲੇ ਹਾਂ, ਕਿਉਂਕਿ ਸਾਡਾ ਜਿਹੜਾ ਰੋਟਰੀ ਇੰਟਰਨੈਸ਼ਨਲ ਡਿਸਟ੍ਰਿਕਟ ਤਿੰਨ ਜ਼ੀਰੋ ਨੌਂ ਜ਼ੀਰੋ ਹੈਗਾ, ਉਹਨਾਂ ਦੇ ਜਿਹੜੇ ਸਾਡੇ ਆਪਣੇ ਡਿਸਟ੍ਰਿਕਟ ਗਵਰਨਰ ਭੂਪੇਸ਼ ਮਹਿਤਾ ਜੀ ਤੇ ਮੇਰਾ, ਇਹ ਸਾਡਾ ਦੋਹਾਂ ਦਾ ਇੱਕ ਡ੍ਰੀਮ ਸੀਗਾ ਕਿ ਕੈਂਸਰ ਨੂੰ ਅਸੀਂ ਮੇਨ ਪ੍ਰੋਜੈਕਟਾਂ ਵਿੱਚ ਇੱਕ ਪ੍ਰੋਜੈਕਟ ਲੈ ਕੇ ਚੱਲੀਏ, ਜਿਹੜਾ ਸਾਡਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਜਿੰਨੇ ਵੀ ਸਾਡੇ ਕਲੱਬਸ ਹੈਗੇ ਨੇ, ਅਸੀਂ ਥਾਂ ਥਾਂ ਤੇ ਜਾ ਕੇ ਕੰਮ ਕਰਨਾ ਹੈ। ਉਸੇ ਦੇ ਕੜੀ ਦੇ ਵਿੱਚ ਮੈਂ ਮੈਂ ਅੱਜ ਧੰਨਵਾਦ ਕਰਦਾ, ਸਾਡੇ ਅਸਿਸਟੈਂਟ ਗਵਰਨਰ ਸਾਹਿਬ ਮੇਰੇ ਕੋਲ ਖੜੇ ਨੇ, ਸੋਫਤ ਜੀ। ਅਸੀਂ ਗੁੜਗਾਂਵ ਮਿਲੇ ਸੀਗੇ ਤੇ ਇਹਨਾਂ ਨੇ ਮੈਨੂੰ ਉਸ ਟਾਈਮ ਸਾਡੇ ਨੰਬਰ ਸ਼ੇਅਰ ਹੋ ਗਏ। ਅੱਜ ਉਸੇ ਸਿਲਸਿਲੇ 'ਚ ਇੱਥੇ ਕਾਲ ਕੀਤਾ ਸੀ ਕਿ ਡਾਕਟਰ ਸਾਹਿਬ, ਮੈਂ ਚਾਹੁੰਦਾ ਕਿ ਸਾਡੇ ਸਕੂਲ ਤੋਂ ਇੱਥੋਂ ਸ਼ੁਰੂਆਤ ਕੀਤੀ ਜਾਵੇ, ਵਿਕਟੋਰੀਆ ਪਬਲਿਕ ਸਕੂਲ ਤੋਂ। ਤੇ ਅਸੀਂ ਉੱਥੇ ਹੀ ਹੁਣ ਜਿਹੜਾ ਪ੍ਰੋਗਰਾਮ ਕੀਤਾ ਹੈਗਾ ਜੀ, ਜਿਹਦੇ 'ਚ ਦੱਸਿਆ ਗਿਆ ਕਿ ਜਿਹੜੇ ਕੈਂਸਰ ਤੋਂ ਬਚਣ ਦੇ ਲਈ ਜਿਵੇਂ tobacco, alcohol, radiations, mobile phones, microwaves, no plastic use, ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਹਨ, ਸਟ੍ਰੈਸ ਮੈਨੇਜਮੈਂਟ ਵਾਲਾ ਪਾਰਟ ਹੈ, ਵੀ ਜਿਹੜੀ ਜਿਹੜੀ ਚੀਜ਼ਾਂ ਅਸੀਂ ਬਚ ਸਕਦੇ ਹਾਂ, ਕਿਉਂਕਿ ਜਿਹੜੀ ਹੈਰੀਡਿਟਰੀ ਦੇ ਨਾਲ ਸਾਡੇ ਖਾਨਦਾਨੀ ਕੈਂਸਰ ਸਾਡੇ 'ਚ ਫੈਮਿਲੀ 'ਚ ਰਨ ਕਰਦੇ ਨੇ, ਉਹਦਾ ਪੰਜ ਤੋਂ ਦਸ ਪਰਸੈਂਟ ਤੱਕ ਹੀ ਨੇ, ਜਿਨ੍ਹਾਂ ਤੋਂ ਬਚਣਾ ਮੁਸ਼ਕਿਲ ਹੈ, ਕਿਉਂਕਿ ਸਾਡਾ ਖੂਨ 'ਚ ਆ ਜਾਂਦੇ ਨੇ ਉਹ। ਬਾਕੀ ਦੇ ਜਿਹੜੇ ਕੈਂਸਰ ਨੇ, ਅਗਰ ਅਸੀਂ ਆਪਣੀ ਥੋੜ੍ਹੀ ਜਿਹੀ ਅਵੇਅਰਨੈਸ ਦਈਏ ਲੋਕਾਂ ਨੂੰ ਤਾਂ ਤੋਂ ਬਚਿਆ ਜਾ ਸਕਦਾ ਹੈ, ਕਿਉਂਕਿ awareness always empowers and ignorance always kills. ਅਸੀਂ ਜਿਹੜੀ ਅਗਿਆਨਤਾ ਹੈ ਉਹਨੂੰ ਦੂਰ ਕੀਤਾ। ਅੱਜ ਅਸੀਂ ਕੋਸ਼ਿਸ਼ ਕੀਤੀ ਕਿ ਸਾਡਾ ਮੈਸੇਜ ਜਿਹੜਾ ਹੈਗਾ ਵੀ ਆਹ ਚੀਜ਼ਾਂ ਤੋਂ ਅਸੀਂ ਬਚ ਸਕਦੇ ਹਾਂ। ਇੱਕ ਤਾਂ ਇਹ ਪਾਰਟ ਸੀਗਾ ਸਾਡਾ।
ਦੂਸਰਾ ਸੀਗਾ ਕਿ ਅਸੀਂ ਜੇ ਕਿਤੇ ਆ ਜਾਏ ਕਿਸੇ ਨੂੰ ਕੈਂਸਰ ਤਾਂ ਜਾਂ ਕਿਸੇ ਦੇ ਪੇਸ਼ੈਂਟ ਜਾਂ ਪਰਸਨ ਦੇ ਵਿੱਚ ਕੋਈ ਲੱਛਣ ਆ ਜਾਣ, ਸਿੰਪਟਮ, ਤਾਂ ਉਹ ਕਿਹੜੇ-ਕਿਹੜੇ ਸਿੰਪਟਮ ਨੇ, ਕਿਹੜੇ-ਕਿਹੜੇ ਲੱਛਣ ਨੇ, ਜਿਨ੍ਹਾਂ ਨੂੰ ਤੁਸੀਂ ਅਗਰ ਫੇਸ ਕਰਦੇ ਹੋ, ਤੁਸੀਂ ਜਾਂ ਤੁਹਾਡਾ ਫੈਮਿਲੀ ਜਾਂ ਪਰਿਵਾਰਕ ਮੈਂਬਰ, ਤਾਂ ਤੁਸੀਂ ਡਾਕਟਰ ਨਾਲ ਕੰਸਲਟ ਕਰੋ ਕਿਉਂਕਿ ਉਹ ਕੈਂਸਰ ਵੀ ਹੋ ਸਕਦਾ ਹੈ। ਅਸੀਂ ਉਹਦੇ ਚ ਅਮਰੀਕਨ ਕੈਂਸਰ ਸੁਸਾਇਟੀ ਵੱਲੋਂ ਦਿੱਤੀਆਂ ਗਈਆਂ ਜਿਹੜੀਆਂ ਕੌਸ਼ਨ ਦੀਆਂ ਸੱਤ ਲਾਈਨਾਂ ਨੇ, ਉਹ ਦਿੱਤੇ ਆਪਣੇ ਇੱਥੇ ਸ਼ੇਅਰ ਕੀਤੀਆਂ ਨੇ। ਤੇ ਲਾਸਟ ਵਿੱਚ ਮੈਂ ਇੱਥੇ ਇਹਨਾਂ ਨੂੰ ਦੱਸਿਆ ਕਿ ਜਿਹੜੇ ਕੈਂਸਰ ਤੋਂ ਬਚਣ ਦੇ ਲਈ ਅਸੀਂ ਆਪਣੇ ਰੈਗੂਲਰ ਜਿਹੜਾ ਸਕਰੀਨਿੰਗ ਕਰਾਉਣੀ ਹੈ ਟੈਸਟਾਂ ਦੀ, ਜਿੱਦਾਂ ਅਲੱਗ-ਅਲੱਗ ਟੈਸਟਾਂ ਦੇ ਬਾਰੇ, ਅਲੱਗ-ਅਲੱਗ ਬੋਡੀ ਪਾਰਟ ਦੇ ਕੈਂਸਰਾਂ ਬਾਰੇ, ਬ੍ਰੈਸਟ ਕੈਂਸਰ ਬਾਰੇ, ਲੰਗ ਕੈਂਸਰ ਬਾਰੇ, ਪ੍ਰੋਸਟੇਟ ਕੈਂਸਰ ਬਾਰੇ ਜਾਂ ਹੋਰ ਕੈਂਸਰਸ ਬਾਰੇ ਆਪਾਂ ਇੱਥੇ ਗੱਲ ਕੀਤੀ ਹੈ। ਜੇ ਅਸੀਂ ਰੈਗੂਲਰ ਆਪਣਾ ਹੈਲਥ ਚੈੱਕਅਪ ਕਰਾਉਂਦੇ ਰਹਾਂਗੇ ਤਾਂ ਅਸੀਂ ਕੈਂਸਰ ਨੂੰ ਅਰਲੀ ਸਟੇਜ ਤੇ ਅਸੀਂ ਡਿਟੈਕਟ ਕਰ ਸਕਦੇ ਹਾਂ, ਕਿਉਂਕਿ ਪਹਿਲੀ ਜਾਂ ਦੂਜੀ ਸਟੇਜ ਤੇ ਅਗਰ ਅਸੀਂ ਕੈਂਸਰ ਨੂੰ ਡਿਟੈਕਟ ਕਰ ਲਿਆ, ਫੜ ਲਿਆ, ਤਾਂ ਕੈਂਸਰ ਨੂੰ ਬਹੁਤ ਕਾਮਯਾਬੀ ਨਾਲ ਸੌ ਪਰਸੈਂਟ ਅਸੀਂ ਟਰੀਟ ਕਰ ਸਕਦੇ ਹਾਂ। But unfortunately, I would say that in Punjab ਸਾਡੇ ਕੋਲੇ ਸੱਤਰ ਪਰਸੈਂਟ ਲੋਕ ਕੈਂਸਰ ਪੇਸ਼ੈਂਟ ਉਹ ਆਉਂਦੇ ਨੇ ਜਿਨ੍ਹਾਂ ਨੂੰ ਤੀਜੀ ਸਟੇਜ ਤੇ ਪਤਾ ਚੱਲਦਾ ਹੈ। ਉਹ ਬਹੁਤ ਵਿਚਾਰੇ ਸਾਨੂੰ ਦੁੱਖ ਹੁੰਦਾ ਕਿ ਯਾਰ, ਕਾਸ਼ ਇਹ ਬੰਦਾ ਪਹਿਲਾਂ ਕਿਤੇ ਟੈਸਟ ਕਰਾਇਆ ਹੁੰਦਾ, ਇਹਨੂੰ ਮੁੱਢਲੀ ਸਟੇਜ ਤੇ ਪਤਾ ਲੱਗਿਆ ਹੁੰਦਾ ਤੇ ਇਹ ਕੈਂਸਰ ਤੋਂ ਪੂਰੀ ਤਰ੍ਹਾਂ ਅਸੀਂ ਸਕਸੈਸਫੁਲ ਉਹਦਾ ਟ੍ਰੀਟਮੈਂਟ ਕਰ ਸਕਦੇ ਸੀਗੇ। ਲੇਕਿਨ ਇਹ ਪ੍ਰੋਬਲਮ ਇਹੋ ਜਿਹੀ ਹੈ ਕਿ ਜਦੋਂ ਲੇਟ ਸਟੇਜ 'ਚ ਪਤਾ ਚੱਲਦਾ ਹੈ, ਫਿਰ ਅਸੀਂ ਪੇਸ਼ੈਂਟ ਦੇ ਲਈ ਬਹੁਤਾ ਕੁਝ ਨਹੀਂ ਕਰ ਸਕਦੇ। ਫਿਰ ਉਹਦੀ ਪੈਲੀਏਟਿਵ ਕੇਅਰ ਹੁੰਦੀ ਹੈ, ਜਿਹਦੇ 'ਚ ਅਸੀਂ ਸਿਰਫ ਉਹਦੀ ਕੁਆਲਿਟੀ ਆਫ ਲਾਈਫ ਨੂੰ ਇੰਪਰੂਵ ਕਰ ਸਕਦੇ ਹਾਂ, ਸਰਵਾਈਵਲ ਟਾਈਮ ਨੂੰ ਥੋੜ੍ਹਾ ਜਿਹਾ ਇਨਹਾਂਸ ਕਰ ਸਕਦੇ ਹਾਂ। ਜਿੱਥੇ ਕਿਤੇ ਸਾਨੂੰ ਪਹਿਲੇ ਸਟੇਜਾਂ 'ਚ ਪਤਾ ਚੱਲ ਜਾਏ, ਜਿਹੜਾ ਕਿ ਆਪਾਂ ਅੱਜ ਚਾਹੁੰਦੇ ਸੀ, ਜੇ ਕਿਸੇ ਨੂੰ ਪਤਾ ਚੱਲਦਾ ਤਾਂ ਉਹ ਪਹਿਲਾਂ ਡਿਟੈਕਟ ਕਰਵਾਵੇ, ਟੈਸਟਾਂ ਦੇ ਵਿੱਚ ਪਤਾ ਲੱਗ ਜੇ ਪਹਿਲਾਂ, ਤਾਂ ਅਸੀਂ ਇਹਨੂੰ ਪਹਿਲਾਂ ਹੀ, ਕਿਉਂਕਿ we can nip the evil at the bud only, ਸ਼ੁਰੂ ਦੇ ਵਿੱਚ ਇਸ ਨੂੰ ਨੱਥ ਪਾ ਸਕਦੇ ਹਾਂ ਅਸੀਂ। ਸਾਡਾ ਮੇਨ ਪ੍ਰੋਜੈਕਟ ਦਾ ਇਹ- ਅੱਜ ਦਾ ਇਹ ਸੀਗਾ ਜੀ।
ਬਹੁਤ ਸ਼ੁਕਰੀਆ ਜੀ ਤੁਹਾਡਾ ਗੱਲ।
Thank you.
ਮੈਂ ਸਭ ਤੋਂ ਪਹਿਲਾਂ ਤਾਂ ਡਾਕਟਰ ਤਨਵੀਰ ਹੁਸੈਨ, ਜੋ ਕਿ ਰੋਟਰੀ ਕਲੱਬ ਦੇ ਪ੍ਰੈਜ਼ੀਡੈਂਟ ਵੀ ਨੇ ਔਰ ਰੋਟਰੀ ਕਮੇਟੀ ਦੇ ਚੇਅਰਮੈਨ ਵੀ ਨੇ ਇਸ ਪ੍ਰੋਜੈਕਟ ਦੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਥੇ ਆ ਕੇ ਸਾਡੇ ਬੱਚਿਆਂ ਨੂੰ, ਸਾਡੀ ਗੁੱਡ ਮਾਰਨਿੰਗ ਕਲੱਬ ਦੇ ਮੈਂਬਰਾਂ ਨੂੰ, ਸਾਡੇ ਡਰਾਈਵਰਾਂ ਨੂੰ ਅਤੇ ਰੋਟਰੀ ਕਲੱਬ ਦੇ ਮੈਂਬਰਾਂ ਨੂੰ ਇੱਕ ਬਹੁਤ ਹੀ ਅਹਿਮ ਟੌਪਿਕ ਬਾਰੇ ਜਾਣਕਾਰੀ ਦਿੱਤੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਚਾਹੇ ਕੋਈ ਆਪਣੇ ਰਿਸ਼ਤੇਦਾਰ ਨੇ, ਚਾਹੇ ਫਰੈਂਡ ਸਰਕਲ ਹੈ, ਹੁਣੇ ਥੋੜੇ ਦਿਨ ਪਹਿਲਾਂ ਆਪਾਂ ਅਹਿਮਦਗੜ੍ਹ ਵੀ ਸੁਣਿਆ ਵੀ ਹਾਂ, ਕਿਸੇ ਦੀ ਆਹ ਕੈਂਸਰ ਕਰਕੇ ਡੈਥ ਹੋ ਗਈ। ਤਾਂ ਇਹਨਾਂ ਦੀਆਂ ਗੱਲਾਂ ਤੋਂ ਜਾਂ ਇਹਨਾਂ ਦੇ ਜੋ ਵਧੀਆ ਸਾਨੂੰ ਅੱਜ ਦੱਸਿਆ, ਜਾਣਕਾਰੀ ਦਿੱਤੀ, ਉਹਦੇ ਨਾਲ ਮੈਨੂੰ ਲੱਗਦਾ ਵੀ ਕਾਫੀ ਅਵੇਅਰਨੈਸ ਆਏਗੀ। ਤੇ ਜਿੱਦਾਂ ਜਾਣਕਾਰੀ ਮਿਲੀ ਹੈ ਕਿ ਕੈਂਸਰ ਨੂੰ ਅਗਰ ਆਪਾਂ ਪਹਿਲੀ ਜਾਂ ਦੂਜੀ ਸਟੇਜ ਤੇ ਡਿਟੈਕਟ ਕਰ ਲਈਏ ਤਾਂ ਉਹਦੇ 'ਚ ਜਾਨ ਦਾ ਜਿਹੜਾ ਖਤਰਾ ਉਹ ਨਹੀਂ ਹੋਵੇਗਾ। ਤਾਂ ਇਹਨਾਂ ਮੁਤਾਬਕ, ਜਿਵੇਂ ਆਪਾਂ ਹਮੇਸ਼ਾ ਸੁਣਦੇ ਹਾਂ, prevention is better than cure, ਤਾਂ ਇਹਨਾਂ ਨੇ ਸਾਨੂੰ ਸਿੰਪਟਮ ਵੀ ਦੱਸੇ ਨੇ। ਅਸੀਂ ਆਪਣੇ ਆਪ ਵੀ ਥੋੜਾ ਬਹੁਤ ਪਹਿਲਾਂ ਜੱਜ ਕਰ ਸਕਦੇ ਹਾਂ ਵੀ ਕੀ ਅਸੀਂ ਇਸ ਬਿਮਾਰੀ ਵੱਲ ਨੂੰ, ਅਸੀਂ ਜਾਂ ਸਾਡਾ ਕੋਈ ਸਕਾ ਸੰਬੰਧੀ ਤਾਂ ਨਹੀਂ ਜਾ ਰਿਹਾ। ਇਹ ਬਹੁਤ ਹੀ ਵੈਲਿਊਏਬਲ ਲੈਕਚਰ ਸੀ। ਅਸੀਂ ਆਸ ਕਰਦੇ ਹਾਂ ਕਿ ਇਹਨਾਂ ਨੇ ਜੋ ਸਾਡੇ ਬੱਚਿਆਂ ਨੂੰ ਮਤਲਬ ਇੱਕ ਲੈਕਚਰ ਦੇ ਵਿੱਚ ਤਿੰਨ ਚਾਰ ਚੀਜ਼ਾਂ ਦੱਸਤੀਆਂ, ਨਸ਼ਿਆਂ ਦਾ ਮਾੜਾ ਪ੍ਰਭਾਵ ਵੀ ਦੱਸਤਾ, ਸਟ੍ਰੈਸ ਮੈਨੇਜਮੈਂਟ ਵੀ ਦੱਸਤੀ ਕਿ how to control the stress, ਔਰ ਨਾਲ ਨਾਲ ਇਹਨਾਂ ਨੇ ਮੋਬਾਈਲ ਦੇ ਬੁਰੇ ਪ੍ਰਭਾਵ ਬਾਰੇ ਵੀ ਦੱਸਤਾ। ਉਹ ਸਾਰਾ ਕੁਝ ਕਿਵੇਂ ਕੈਂਸਰ ਦੇ ਨਾਲ ਕੋਰਿਲੇਟ ਕਰਕੇ ਇਹਨਾਂ ਨੇ ਦੱਸਿਆ, ਉਹਦਾ ਜ਼ਰੂਰ ਸਾਡੇ ਬੱਚਿਆਂ ਨੂੰ ਬਹੁਤ ਫਾਇਦਾ ਹੋਏਗਾ। ਅਸੀਂ ਆਸ ਕਰਦੇ ਹਾਂ ਕਿ ਅੱਗੋਂ ਤੇ ਵੀ ਜਦੋਂ ਵੀ ਅਸੀਂ ਇਹਨਾਂ ਨੂੰ ਕਿਸੇ ਹੋਰ ਟੌਪਿਕ ਤੇ ਜਾਂ ਕਿਸੇ ਟੌਪਿਕ ਤੇ ਬੁਲਾਵਾਂਗੇ ਤਾਂ ਇਹ ਜ਼ਰੂਰ ਸਾਡੇ ਹਾਜ਼ਰ ਹੋਣਗੇ। Thank you.
ਬਹੁਤ ਸ਼ੁਕਰੀਆ।